CBI ਦੀ ਵਿਸ਼ੇਸ਼ ਅਦਾਲਤ ਨੇ ਉਹਨਾਂ ਤਤਕਾਲੀ ਅਫਸਰਾਂ ਨੂੰ ਵੱਡੀ ਸਜ਼ਾ ਦੇ ਦਿੱਤੀ ਹੈ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਸੱਤ ਨੌਜਵਾਨਾਂ ਨੂੰ ਮਾਰਿਆ ਸੀ। ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਲੈਣ ਦੇ ਲਈ ਮੇਰੇ ਨਾਲ ਹਾਜ਼ਰ ਨੇ ਫੋਨ ਲਾਈਨ ਦੇ ਉੱਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਸ਼ੁੱਕਰਵਾਰ ਨੂੰ ਅਦਾਲਤ ਨੇ ਦੋਸ਼ ਤੈਅ ਕੀਤੇ ਸੀ ਜਿਹੜੇ ਪੁਲਿਸ ਅਧਿਕਾਰੀਆਂ ਦੇ ਖਿਲਾਫ, ਉਹਨਾਂ ਨੂੰ ਅੱਜ ਸਖਤ ਸਜ਼ਾ ਦਾ ਆਰਡਰ ਆ ਗਿਆ ਅਦਾਲਤ ਦੇ ਵੱਲੋਂ। ਉਹ ਸਜ਼ਾ ਕੀ ਕੀ ਸੁਣਾਈ ਗਈ ਔਰ ਜੁਰਮਾਨਾ ਕਿੰਨਾ ਲਗਾਇਆ ਗਿਆ?
ਬਿਲਕੁਲ ਸੰਦੀਪ, ਕਹਿ ਸਕਦੇ ਕਿ ਜਿਹੜੇ ਪੀੜਤ ਪਰਿਵਾਰ ਆ ਲਾਜ਼ਮੀ ਤੌਰ ਤੇ ਉਹਨਾਂ ਨੂੰ ਅੱਜ ਕੁਝ ਮਲਮ ਲੱਗੀ ਹੋਏਗੀ ਕਿ ਜਿਹੜੇ ਬੱਤੀ ਸਾਲ ਬਾਅਦ ਫੈਸਲਾ ਸੀਬੀਆਈ ਦੀ ਅਦਾਲਤ ਨੇ ਸੁਣਾਇਆ ਹੈਗਾ। ਇਸ ਅਦਾਲਤ ਨੇ ਕਿਉਂਕਿ ਪਿਛਲੀ ਸੁਣਵਾਈ ਦੇ ਦੌਰਾਨ ਹੀ ਜਿਹੜਾ ਵਾ ਇੱਕ ਅਗਸਤ ਨੂੰ ਮੋਹਾਲੀ ਸਥਿਤ ਸੀਬੀਆਈ ਦੀ ਅਦਾਲਤ ਵੱਲੋਂ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਅੱਜ ਸਜ਼ਾ ਸੁਣਾਈ ਗਈ ਹੈ, ਜਿਹਦੇ ਚੱਲਦਿਆਂ ਸਾਬਕਾ S S P Bhupinderjit Singh, D S P Davinder Singh, inspector Suba Singh, inspector Gulbarg Singh ਅਤੇ ਇੰਸਪੈਕਟਰ ਰਘਬੀਰ ਸਿੰਘ, ਜਿਨ੍ਹਾਂ ਨੂੰ ਸੱਤ ਨੌਜਵਾਨਾਂ ਨੂੰ ਜੂਨ ਉੱਨੀ ਸੌ ਤਰਾਨਵੇਂ ਵਿੱਚ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਦੇ ਕੇਸ ਵਿੱਚ ਜਿਹੜੀ ਅੱਜ ਸਜ਼ਾ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਦੀ ਨਾਲ ਸਾਢੇ ਸਤਾਰਾਂ ਲੱਖ ਰੁਪਏ ਜੁਰਮਾਨਾ ਜਿਹੜਾ ਉਹ ਵੀ ਇਹਨਾਂ ਨੂੰ ਅਦਾਲਤ ਵੱਲੋਂ ਲਗਾਇਆ ਗਿਆ, ਜੋ ਪੀੜਤ ਪਰਿਵਾਰਾਂ ਨੂੰ ਮਿਲੇਗਾ।
ਜੀ
ਤੇ ਕਹਿ ਸਕਦੇ ਕਿ ਬੱਤੀ ਸਾਲ ਬਾਅਦ ਪੀੜਤ ਪਰਿਵਾਰਾਂ ਨੂੰ ਜਿਹੜਾ ਵਾ ਮੋਹਾਲੀ ਸਥਿਤ ਸੀਬੀਆਈ ਦੀ ਅਦਾਲਤ ਨੇ ਜਿਹੜੀ ਅੱਜ ਇਨਸਾਫ ਦਿੱਤਾ ਔਰ ਜਿਹੜੇ ਦੋਸ਼ੀ ਪੁਲਿਸ ਅਫਸਰ ਨੇ ਉਹਨਾਂ ਨੂੰ ਜਿਹੜੀ ਆ ਸਜ਼ਾ ਸੁਣਾਈ ਆ।
ਜੀ ਆਮ ਤੌਰ ਤੇ ਦੇਖਿਆ ਜਾ ਰਿਹਾ ਕਿ ਤੀਹ ਤੀਹ ਸਾਲ ਪੁਰਾਣੇ, ਬੱਤੀ ਬੱਤੀ ਸਾਲ ਪੁਰਾਣੇ ਕੇਸਾਂ ਵਿੱਚ ਸੀਬੀਆਈ ਵੱਲੋਂ ਹੀ ਜਿਹੜਾ ਇਨਸਾਫ ਉਹਨਾਂ ਪੀੜਤ ਪਰਿਵਾਰਾਂ ਨੂੰ ਮਿਲ ਰਿਹਾ ਹੈ, ਪਰ ਪਿਛਲੇ ਜਿਹੜੇ ਸਮੇਂ 'ਚ ਫੈਸਲੇ ਆਏ ਉਹਦੇ ਵਿੱਚ ਜੁਰਮਾਨੇ ਦੀ ਰਾਸ਼ੀ ਘੱਟ ਦੇਖੀ ਗਈ। ਇਹਦੇ ਵਿੱਚ ਜਿਹੜਾ ਜੁਰਮਾਨਾ ਵੀ ਲਗਾਇਆ ਗਿਆ, ਉਹ ਦੱਸਿਆ ਗਿਆ ਹੁਕਮ ਵਿੱਚ ਕਿ ਉਹ ਪੀੜਤ ਪਰਿਵਾਰਾਂ ਦੇ ਹਵਾਲੇ ਰਾਸ਼ੀ ਕੀਤੀ ਜਾਣੀ ਹੈ।
ਬਿਲਕੁਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਕਈ ਜਿਹੜੇ ਪੀੜਤ ਸੀ, ਇੱਕ ਉਹ ਪੀੜਤ ਔਰਤ ਸੀ ਜਦੋਂ ਉਹਦਾ ਪੁਲਿਸ ਨੇ ਜਿਹੜਾ ਵਾ ਘਰ ਵਾਲਾ ਚੁੱਕ ਕੇ ਨਜਾਇਜ਼ ਪੁਲਿਸ ਮੁਕਾਬਲਾ ਮਾਰ ਦਿੱਤਾ ਸੀ ਤੇ ਉਸ ਤੋਂ ਉਸ ਸਮੇਂ ਉਹ ਗਰਭਵਤੀ ਸੀ ਤੇ ਫਿਰ ਉਹਨੇ ਜ਼ਿਕਰ ਕੀਤਾ ਸੀ ਕਿ ਕਿਵੇਂ ਉਹਨੇ ਔਖੇ ਸੌਖੇ ਹੋ ਕੇ ਆਪਣਾ ਟੱਬਰ ਪਾਲਿਆ ਹੈਗਾ। ਤੇ ਅਜਿਹੇ 'ਚ ਬਹੁਤ ਅਜਿਹੇ ਗਰੀਬ ਪਰਿਵਾਰ ਸੀ ਜਿਨ੍ਹਾਂ ਦੇ ਘਰ ਵਾਲੇ ਜਾਂ ਭਰਾ ਭੈਣ ਚੱਕ ਕੇ ਜਿਹੜੇ ਨੇ ਪੁਲਿਸ ਨੇ ਝੂਠੇ ਮੁਕਾਬਲੇ ਵਿੱਚ ਜਿਹੜੇ ਨੇ ਉਹ ਮਾਰੇ ਸੀ ਔਰ ਉਸ ਦੀ ਲਗਾਤਾਰ ਜਿਹੜੀ ਪੈਰਵਾਈ ਕਰਦੇ ਰਹੇ। ਹਾਲਾਂਕਿ ਇਹਦੇ 'ਚ ਦਸ ਜਾਣੇ ਸੀ, ਲੇਕਿਨ ਜਿਨ੍ਹਾਂ ਚੋਂ ਕਈ ਜਿਹੜੇ ਨੇ ਉਹ ਕੁਦਰਤੀ ਜਿਹੜੇ ਬੇਵਕਤੀ ਮੌਤ ਮਾਰੇ ਗਏ ਸੀ। ਪਰ ਇਹਦੇ 'ਚ ਅੱਜ ਜਿਨ੍ਹਾਂ ਨੂੰ ਜਿਹੜੀ ਆ ਸਜ਼ਾ ਦਿੱਤੀ ਗਈ ਆ ਉਹਦੇ 'ਚ SSP ਰੈਂਕ ਦੇ ਜਿਹੜੇ ਅਧਿਕਾਰੀ ਔਰ ਸੀਬੀਆਈ ਵੱਲੋਂ ਲਗਾਤਾਰ ਅਜਿਹੇ ਕੇਸ ਜਿਹੜੇ ਝੂਠੇ ਫਰਜ਼ੀ ਪੁਲਿਸ ਮੁਕਾਬਲੇ ਉਹਨਾਂ ਜਿਹੜੇ ਜਿਹੜੇ ਦੋਸ਼ੀ ਉਹਨਾਂ ਨੂੰ ਜਿਹੜੀਆਂ ਵਾ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਹੈਗੀਆਂ ਤੇ ਜਿਹੜੇ ਪੀੜਤ ਨੇ ਉਹਨਾਂ ਨੂੰ ਜਿਹੜਾ ਵਾ ਉਹ ਜਿਹੜਾ ਇਨਸਾਫ ਮਿਲ ਰਿਹਾ ਹੈਗਾ। ਲੇਕਿਨ ਇਹ ਅੱਜ ਜਿਹੜਾ ਇਨਸਾਫ ਜਿਹੜਾ ਉਹਨਾਂ ਨੂੰ ਮਿਲਿਆ ਆ, ਲੇਕਿਨ ਬੱਤੀ ਸਾਲ ਬਾਅਦ ਜਿਹੜਾ ਇਨਸਾਫ ਜਿਹੜਾ ਮਿਲਿਆ ਹੈਗਾ, ਜਿਹਦੇ ਚੱਲਦਿਆਂ ਇਹਨਾਂ ਨੂੰ ਜਿਹੜੀ ਆ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਕਿਉਂਕਿ ਬਹੁਤ ਸਾਰੇ ਪੰਜਾਬ 'ਚ ਜਦੋਂ ਪੰਜਾਬ ਦਾ ਮਾਹੌਲ ਖਰਾਬ ਸੀ ਤੇ ਮਾੜੇ ਦਿਨ ਸੀ ਤੇ ਪੁਲਿਸ ਵਾਲਿਆਂ ਤੇ ਬਹੁਤ ਇਲਜ਼ਾਮ ਲੱਗੇ ਸੀ ਕਿ ਇਹਨਾਂ ਨੇ ਬੇਕਸੂਰ ਲੋਕਾਂ ਦੇ ਜਿਹੜੇ ਧੀਆਂ ਪੁੱਤ ਚੁੱਕ ਚੁੱਕ ਕੇ ਜਿਹੜੇ ਨੇ ਉਹ ਮਾਰੇ ਨੇ। ਤੇ ਜਿਹਦੇ ਚੱਲਦਿਆਂ ਇਹ ਜਿਹੜੀ ਅੱਜ ਸੁਣਵਾਈ ਹੋਈ ਹੈ, ਇਹ ਵੀ ਦੱਸਣਾ ਚਾਹਾਂਗੇ ਜਿਹੜੇ ਆਪਣੇ ਨਾਲ ਦਰਸ਼ਕ ਜੁੜੇ ਨੇ ਕਿ ਤਰਨਤਾਰਨ ਦੇ ਵਿੱਚ ਉੱਨੀ ਸੌ ਤਰਾਨਵੇਂ ਚ ਫਰਜ਼ੀ ਇਨਕਾਊਂਟਰ ਨਾਲ ਜੁੜੇ ਮਾਮਲੇ 'ਚ ਸੀਬੀਆਈ ਦੀ ਅਦਾਲਤ ਨੇ ਉਸ ਸਮੇਂ ਦੇ SSP, DSP ਸਮੇਤ ਪੰਜ ਜਿਹੜੇ ਅਫਸਰਾਂ ਨੂੰ ਦੋਸ਼ੀ ਠਹਿਰਾਇਆ ਸੀ ਤੇ ਪਰਿਵਾਰਾਂ ਨੇ ਕੋਰਟ ਦੇ ਇਸ ਫੈਸਲੇ ਤੇ ਜਿਹੜੀ ਸੰਤੁਸ਼ਟੀ ਵੀ ਜਤਾਈ ਆ।
ਜੀ
ਤੇ ਜਿਹੜਾ ਫੈਸਲਾ ਜਿਹੜਾ ਅੱਜ ਆਇਆ ਵਾ, ਦੋਸ਼ੀ ਕਰਾਰ ਦਿੱਤੇ ਗਏ ਅਧਿਕਾਰੀਆਂ 'ਚ retired S S P Bhupinderjit Singh, retired inspector Suba Singh, retired D S P Davinder Singh, retired inspector Raghubir Singh ਅਤੇ ਗੁਲਬਰ ਸਿੰਘ। ਇਹਨਾਂ ਸਾਰਿਆਂ ਉੱਪਰ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਮਤਲਬ ਹੱਤਿਆ, ਇੱਕ ਸੌ ਵੀਹ ਬੀ ਮਤਲਬ ਅਪਰਾਧਿਕ ਸਾਜ਼ਿਸ਼ ਦੇ ਤਹਿਤ ਜਿਹੜੀ ਆ ਸਜ਼ਾ ਸੁਣਾਈ ਗਈ ਹੈਗੀ ਆ। ਔਰ ਇਹਨਾਂ ਨੇ ਮਾਮਲਾ ਉੱਨੀ ਸੌ ਤਰਾਨਵੇਂ ਜਦੋਂ ਇਹਨਾਂ ਨੇ ਸੱਤ ਨੌਜਵਾਨਾਂ ਨੂੰ ਵੱਖ-ਵੱਖ ਪੁਲਿਸ ਮੁਕਾਬਲਿਆਂ ਵਿੱਚ ਮਾਰ ਕੇ ਦਿਖਾਇਆ ਸੀ, ਦੋਸ਼ੀਆਂ ਨੇ ਉਹਨਾਂ ਨੌਜਵਾਨਾਂ ਦੇ ਉਹਨਾਂ ਦੇ ਘਰਾਂ ਦੇ ਵਿੱਚੋਂ ਚੁੱਕ ਕੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਵਿੱਚ ਵੀ ਰੱਖਿਆ ਸੀ ਔਰ ਉਹਨਾਂ ਤੇ ਅਣਮਨੁੱਖੀ ਜਿਹੜਾ ਤਸ਼ੱਦਦ ਅਤਿਆਚਾਰ ਕੀਤਾ ਸੀ ਔਰ ਉਹਨਾਂ ਦੇ ਘਰਾਂ ਵਿੱਚੋਂ ਲਿਆ ਕੇ ਜਬਰਨ ਰਿਕਵਰੀ ਰਿਕਵਰੀ ਪਾਈ ਗਈ ਸੀ ਔਰ ਥਾਣਿਆਂ ਦੇ ਵਿੱਚ ਉਹਨਾਂ ਤੇ ਤਸ਼ੱਦਦ ਢਾਇਆ ਗਿਆ। ਇਸ ਤੋਂ ਬਾਅਦ ਤਰਨਤਾਰਨ ਦੇ ਵਿੱਚ ਜਿਹੜਾ ਸਥਿਤ ਥਾਣਾ ਵੈਰੋਵਾਲ ਤੇ ਥਾਣਾ ਸਰਹਾਲੀ ਦੇ ਦੋ ਅਲੱਗ-ਅਲੱਗ ਏਰੀਆ ਦੇ ਵਿੱਚ ਫਰਜ਼ੀ ਮੁਕਾਬਲੇ ਦਿਖਾਏ ਗਏ ਤੇ ਫਿਰ ਝੂਠੀ ਮੁਕੱਦਮਾ ਦਰਜ ਕੀਤਾ ਗਿਆ ਤੇ ਇਨਕਾਊਂਟਰ ਦੱਸਿਆ ਗਿਆ। ਜਿਨ੍ਹਾਂ ਸੱਤ ਲੋਕਾਂ ਨੂੰ ਪੁਲਿਸ ਨੇ ਮਾਰ ਦਿੱਤਾ ਸੀ, ਉਹਨਾਂ ਵਿੱਚ ਚਾਰ ਪੰਜਾਬ ਪੁਲਿਸ ਦੇ ਹੀ ਜਿਹੜੇ ਸਪੈਸ਼ਲ ਪ੍ਰੋਟੈਕਸ਼ਨ ਆਫੀਸਰ ਜਿਹਨੂੰ ਐਸਪੀਓ ਕਹਿੰਦੇ ਉਹ ਸੀ ਔਰ ਉਹਨਾਂ ਨੂੰ ਅੱਤਵਾਦੀ ਦਿਖਾ ਕੇ। ਔਰ ਐਡੀ ਹੈਰਾਨੀ ਵਾਲੀ ਗੱਲ ਹੈ ਸੰਦੀਪ ਕਿ ਪੁਲਿਸ ਨੇ ਆਪਣੇ ਬੰਦਿਆਂ ਨੂੰ ਅੱਤਵਾਦੀ ਜਿਹੜਾ ਦਿਖਾ ਕੇ ਤੇ ਫਰਜ਼ੀ ਮੁਕਾਬਲੇ 'ਚ ਮਾਰ ਦਿੱਤੇ। ਚਾਰ ਜਿਹੜੇ ਉਸ ਸਮੇਂ ਜਿਹੜੇ ਐਸਪੀਓ ਭਰਤੀ ਕੀਤੇ ਗਏ ਔਰ ਉਸ ਸਮੇਂ ਐਸਪੀਓ ਇਸ ਕਰਕੇ ਭਰਤੀ ਕੀਤੇ ਗਏ ਸੀ ਪੰਜਾਬ ਸਰਕਾਰ ਵੱਲੋਂ ਕਿ ਲੋਕ ਪੁਲਿਸ ਦੇ ਵਿੱਚ ਭਰਤੀ ਹੋਣਾ ਹੀ ਬੰਦ ਹੋ ਗਏ ਸੀ ਤੇ ਫਿਰ ਸਪੈਸ਼ਲ ਭਰਤੀ ਕੀਤੀ ਗਈ ਜਿਨ੍ਹਾਂ ਨੂੰ ਸਪੈਸ਼ਲ ਪੁਲਿਸ ਆਫੀਸਰ ਕਿਹਾ ਜਾਂਦਾ ਸੀ। ਔਰ ਕਰੀਬ ਤੇਤੀ ਸਾਲ ਬਾਅਦ ਅੱਜ ਜਿਹੜਾ ਫੈਸਲਾ ਸੁਣਾਇਆ, ਇਸ ਕੇਸ ਵਿੱਚ ਦਸ ਪੁਲਿਸ ਕਰਮਚਾਰੀਆਂ ਨੂੰ ਦੋਸ਼ੀ ਬਣਾਏ ਗਏ, ਜਿਨ੍ਹਾਂ ਵਿੱਚ ਪੰਜ ਦੀ ਟ੍ਰਾਇਲ ਦੌਰਾਨ ਹੀ ਮੌਤ ਹੋ ਗਈ ਸੀ ਔਰ ਜਿਨ੍ਹਾਂ ਲੋਕਾਂ ਨੂੰ ਮਾਰਿਆ ਗਿਆ ਉਹਨਾਂ ਦੇ ਪਰਿਵਾਰਾਂ ਨੂੰ ਨਾ ਤੇ ਹੀ ਉਹਨਾਂ ਦੀ ਡੈੱਡ ਬੋਡੀ ਦਿੱਤੀ ਗਈ ਸੀ, ਨਾ ਹੀ ਕੋਈ ਸੰਪਰਕ ਸੀ, ਇੱਥੋਂ ਤੱਕ ਕਿ ਉਹਨਾਂ ਨੂੰ ਉਹਨਾਂ ਦੇ ਫੁੱਲ ਮਤਲਬ ਅਸਥੀਆਂ ਵੀ ਨਹੀਂ ਦਿੱਤੀਆਂ ਗਈਆਂ ਸੀ। ਤੇ ਜਿਹੜੇ ਮ੍ਰਿਤਕ ਜਿਹੜੇ ਫਰਜ਼ੀ ਐਨਕਾਊਂਟਰ 'ਚ ਮਾਰੇ ਗਏ ਸੀ, ਉਹਨਾਂ ਨੇ ਘਰਾਂ ਦੇ ਵਿੱਚ ਅਖੰਡ ਪਾਠ ਰੱਖੇ ਸੀ, ਉਹ ਵੀ ਪੁਲਿਸ ਨੇ ਰੱਖਣ ਨਹੀਂ ਦਿੱਤੇ ਸੀ।
ਜੀ।
ਹਾਲਾਂਕਿ ਪੁਲਿਸ ਨੇ ਕਈ ਕਹਾਣੀਆਂ ਉਸ ਟਾਈਮ ਘੜੀਆਂ ਸੀ ਔਰ ਇੱਕ ਪੁਲਿਸ ਨੇ ਇੱਕ ਨੌਜਵਾਨ ਮੰਗਲ ਸਿੰਘ ਨੂੰ ਰਿਕਵਰੀ ਦੇ ਲਈ ਲੈ ਕੇ ਜਾ ਰਹੀ ਤੇ ਫਿਰ ਪੁਲਿਸ ਨੇ ਕਹਿਤਾ ਕਿ ਉਹਨਾਂ ਨੇ ਹਮਲਾ ਕਰਤਾ। ਅਜਿਹੀਆਂ ਜਿਹੜੀਆਂ ਕਹਾਣੀਆਂ ਜਿਹੜੀਆਂ ਪੁਲਿਸ ਨੇ ਦੱਸੀਆਂ।
ਇੱਕ ਮ੍ਰਿਤਕ ਸੁਖਦੇਵ ਸਿੰਘ ਦੀ ਪਤਨੀ ਨੇ ਦੱਸਿਆ ਸੀ ਕਿ ਜਦੋਂ ਉਹਦੇ ਪਤੀ ਨੂੰ ਪੁਲਿਸ ਨੇ ਚੁੱਕ ਕੇ ਐਨਕਾਊਂਟਰ 'ਚ ਮਾਰਿਆ ਤਾਂ ਉਸ ਸਮੇਂ ਉਹ ਗਰਭਵਤੀ ਸੀ ਔਰ ਦੁਨੀਆ ਚਲੇ ਜਾਣ ਤੋਂ ਬਾਅਦ ਉਹਦੇ ਘਰ ਮੁੰਡਾ ਪੈਦਾ ਹੋਇਆ।
ਜੀ।
ਕਰੀਬ ਇੱਕ ਮਹੀਨੇ ਬਾਅਦ ਪਤਾ ਲੱਗਾ ਸੀ ਕਿ ਉਹਦੇ ਘਰ ਵਾਲੇ ਦਾ ਐਨਕਾਊਂਟਰ ਹੋ ਗਿਆ। ਇਸ ਤੋਂ ਬਾਅਦ ਉਹਨੇ ਕਿਹਾ ਕਿ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਮਜ਼ਦੂਰੀ ਕਰਕੇ ਬੱਚਿਆਂ ਨੂੰ ਪਾਲਿਆ ਗਿਆ ਔਰ ਸਰਕਾਰੀ ਨੌਕਰੀ ਵੀ ਨਹੀਂ ਮਿਲੀ ਔਰ ਫਿਰ ਉਹਨਾਂ ਨੇ ਲੋਕਾਂ ਦੇ ਕੋਲੋਂ ਹੀ ਆਪਣਾ ਜਿਹੜਾ ਪਾਲਣ ਪੋਸ਼ਣ ਆਪਣੇ ਬੱਚਿਆਂ ਦਾ ਕੀਤਾ।
ਜੀ। ਜੀ।
ਔਰ ਇਸੇ ਤਰ੍ਹਾਂ ਇੱਕ ਹੋਰ ਜਿਹੜਾ ਪੁਲਿਸ ਨੇ ਫੇਕ ਐਨਕਾਊਂਟਰ ਦੇ ਵਿੱਚ ਛਿੰਦਾ ਸਿੰਘ ਵਿਅਕਤੀ ਸੀ, ਉਹਦੀ ਪਤਨੀ ਨੇ ਨਰਿੰਦਰ ਕੌਰ ਨੇ ਦੱਸਿਆ ਕਿ ਉਹਦੇ ਪਤੀ ਨੂੰ ਜਿਹੜਾ ਪੁਲਿਸ ਵਾਲੇ ਘਰੋਂ ਚੱਕ ਕੇ ਲੈ ਗਏ ਸੀ, ਬਾਅਦ ਚ ਜਿਹੜੀ ਆ ਲਾਸ਼ ਵੀ ਨਹੀਂ ਦਿੱਤੀ ਗਈ।
ਜੀ।
ਔਰ ਹੈਰਾਨੀ ਵਾਲੀ ਗੱਲ ਹੈ ਕਿ ਸੰਦੀਪ, ਪਿੱਛੇ ਜੇ ਮਜੀਠੇ ਦੇ ਵਿੱਚ ਜਿਹੜੇ ਸ਼ਰਾਬ ਪੀ ਕੇ ਲੋਕ ਮਰੇ ਸੀ, ਉਹਨਾਂ ਨੂੰ ਪੰਜ ਪੰਜ ਲੱਖ ਦੇ ਦਿੱਤਾ।
ਜੀ।
ਅਬ ਪਟਿਆਲੇ ਪਾਤੜਾਂ ਦੇ ਦੋ ਡਰਾਈਵਰਾਂ ਨੇ ਸੁਸਾਈਡ ਕਰ ਲਈ, ਉਹਨਾਂ ਦੇ ਮੁੰਡਿਆਂ ਨੂੰ ਨੌਕਰੀ ਦੇ ਦਿੱਤੀ ਗਈ।
ਜੀ।
ਪਰ ਪੁਲਿਸ ਵੱਲੋਂ ਜਿਹੜੇ ਫੇਕ ਐਨਕਾਊਂਟਰ ਜਿਹੜੇ ਮਾਰੇ ਗਏ ਸੀ, ਜਿਨ੍ਹਾਂ ਨੂੰ ਅੱਤਵਾਦੀ ਕਹਿ ਕੇ ਮਾਰੇ ਗਏ ਸੀ, ਉਹਨਾਂ ਦੇ ਟੱਬਰਾਂ ਨੂੰ ਨੌਕਰੀ ਹੀ ਨਹੀਂ ਮਿਲੀ ਹੈਗੀ, ਗੁਜ਼ਾਰਾ ਭੱਤਾ ਨਹੀਂ ਦਿੱਤਾ, ਕਿਉਂਕਿ ਪੁਲਿਸ ਨੇ ਖੁਦ ਮਾਰੇ, ਸਟੇਟ ਨੇ ਖੁਦ ਮਾਰੇ ਸੀ।
ਜੀ। ਜੀ।
ਤੇ ਹੁਣ ਤੇਤੀ ਸਾਲ ਬਾਅਦ ਜਿਹੜਾ ਆਇਆ ਅੱਜ CBI ਦੀ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ।
ਜੀ। ਇਸ ਕੇਸ ਬਾਰੇ ਜਿਵੇਂ ਤੁਸੀਂ ਬਰੀਕੀ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਕਿਵੇਂ ਕਿਵੇਂ ਵਾਪਰਿਆ, ਕਿਵੇਂ ਕਿਵੇਂ ਪੜਾਅ ਚੋਂ ਲੰਘਿਆ ਕੇਸ, ਪਰ ਇਸ ਦੇ ਲਈ ਜਿਹੜੇ ਜਜ਼ਬੇ ਨਾਲ ਲੜਦੇ ਨੇ ਪਰਿਵਾਰਾਂ ਨੇ, ਤਾਂ ਜਿਹੜੇ ਪੀੜਤ ਨੇ ਉਹ ਤਾਂ ਇਸ ਕਰਕੇ ਲੜਦੇ ਨੇ ਕਿ ਚਲੋ ਕਾਲਜੇ ਨੂੰ ਠੰਡ ਪਵੇ, ਪਰ ਮਨੁੱਖੀ ਅਧਿਕਾਰਾਂ ਲਈ ਕੰਮ ਕਰਨ ਵਾਲੇ ਇਹਨਾਂ ਕੇਸਾਂ ਦੇ ਜਿਹੜੇ ਵਕੀਲ ਨੇ, ਖਾਸ ਕਰਕੇ ਸਰਬਜੀਤ ਸਿੰਘ ਵੇਰਕਾ, ਉਹ ਵੀ ਕਈ ਕੇਸਾਂ ਦੇ ਵਿੱਚ ਵਕੀਲ ਬਣ ਕੇ ਨਿੱਤਰੇ ਨੇ ਮੈਦਾਨ ਦੇ ਵਿੱਚ ਕਿ ਮਨੁੱਖੀ ਅਧਿਕਾਰਾਂ ਦੀ ਲੜਾਈ ਬੜੀ ਜ਼ਰੂਰੀ ਹੈ ਲੜਨੀ।
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਅਗਰ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਨਾ ਹੁੰਦੀ, ਜਸਟਿਸ ਅਜੀਤ ਸਿੰਘ ਬੈਂਸ ਵਰਗੇ ਨਾ ਜੱਜ ਪੈਦਾ ਹੁੰਦੇ, ਤੇ ਸ਼ਾਇਦ ਲੋਕਾਂ ਨੂੰ ਇਨਸਾਫ ਨਹੀਂ ਸੀ ਮਿਲਣਾ। ਜਸਟਿਸ ਅਜੀਤ ਸਿੰਘ ਬੈਂਸ ਹੋਣਾ ਨੇ P H R P H R O ਦਾ ਗਠਨ ਕੀਤਾ ਸੀ ਤੇ ਉਹਦੇ ਚ ਉਹਨਾਂ ਨੇ ਬੜੇ ਬੇਬਾਕ ਤੇ ਨਿਡਰ ਤੇ ਨਿਧੜਕ ਜਿਹੜੇ ਐਡਵੋਕੇਟ ਸ਼ਾਮਲ ਕੀਤੇ ਸੀ, ਜਿਨ੍ਹਾਂ ਵਿੱਚੋਂ ਸਰਬਜੀਤ ਸਿੰਘ ਵੇਰਕਾ ਹੋਣੀ ਇੱਕ ਨੇ। ਤੇ ਸਰਬਜੀਤ ਸਿੰਘ ਵੇਰਕਾ ਜਾਂ ਪੀ ਐਚ ਆਰ ਓ ਹੀ ਇਹਨਾਂ ਕੇਸਾਂ ਨੂੰ ਲੰਮੇ ਸਮੇਂ ਤੋਂ ਤੇਤੀ ਸਾਲ ਤੋਂ ਕੇਸ ਲੜ ਰਹੇ ਨੇ। ਹੁਣ ਤੱਕ ਸੱਤਰ ਦੇ ਕਰੀਬ ਕੇਸਾਂ ਦੇ ਵਿੱਚ ਜਿਹੜਾ ਅਦਾਲਤ ਨੇ ਫੈਸਲਾ ਸੁਣਾਇਆ ਔਰ ਕਸੂਰਵਾਰ ਪੁਲਿਸ ਅਫਸਰਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਮਿਲੀਆਂ ਹੈਗੀਆਂ ਨੇ। ਇਸ ਕਰਕੇ ਇਦਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ, ਕਦਰਾਂ ਕੀਮਤਾਂ ਦਾ ਖਿਆਲ ਰੱਖਣ ਵਾਲੇ ਨੇ, ਮਨੁੱਖੀ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ। ਉਹ ਇਹਨਾਂ ਲੋਕਾਂ ਕਰਕੇ ਜਿਹੜੇ ਪੀੜਤ ਲੋਕਾਂ ਨੂੰ ਇਨਸਾਫ ਮਿਲਦਾ ਹੈਗਾ। ਹਾਲਾਂਕਿ ਪਿੱਛੇ ਜੇ ਪੀ ਐਚ ਆਰ ਓ ਦਾ ਨਵੇਂ ਸਿਰੇ ਤੋਂ ਗਠਨ ਹੋਇਆ, ਹੁਣ ਉਸ ਦੇ ਜਿਹੜੇ ਚੇਅਰਮੈਨ ਨੇ ਜਸਟਿਸ ਰਣਜੀਤ ਸਿੰਘ ਹੋਣਾ ਨੂੰ ਬਣਾਇਆ ਗਿਆ, ਲੇਕਿਨ ਪੁਰਾਣੇ ਕੇਸ ਚੱਲਦੇ ਆ ਰਹੇ, ਜਿੰਨਾ ਕੇਸਾਂ ਦੀ ਜਿਹੜੀ ਆ ਸਰਬਜੀਤ ਸਿੰਘ ਵੇਰਕਾ ਹੋਣੀ ਪੈਰਵਾਈ ਕਰ ਰਹੇ ਨੇ। ਔਰ ਜ਼ਿਆਦਾ ਨਿੰਨਿਆਨਵੇਂ ਪਰਸੈਂਟ ਜਿਹੜੇ ਕੇਸ ਨੇ ਉਹ ਗੁਰਦਾਸਪੁਰ, ਤਰਨਤਾਰਨ ਤੇ ਅੰਮ੍ਰਿਤਸਰ ਜਾਂ ਪੁਲਿਸ ਜ਼ਿਲ੍ਹਾ ਬਟਾਲਾ ਦੇ ਨਾਲ ਹੀ ਜਿਹੜੇ ਨੇ ਉਹ ਸੰਬੰਧ ਰੱਖਦੇ ਨੇ ਔਰ ਸਰਬਜੀਤ ਸਿੰਘ ਵੇਰਕਾ ਹੋਣੀ ਇਹਨਾਂ ਕੇਸਾਂ ਦੀ ਜਿਹੜੀ ਪੈਰਵਾਈ ਕਰਦੇ ਨੇ ਤੇ ਕਾਫੀ ਜਿਹੜੇ ਲੋਕਾਂ ਨੂੰ ਵੱਡੇ ਪੱਧਰ ਤੇ ਜਿਹੜੀ ਰਾਹਤ ਮਿਲੀ ਆ।
ਜੀ।
ਹਾਲਾਂਕਿ ਤੇਤੀ ਸਾਲ ਬਾਅਦ ਇਨਸਾਫ ਦੇਣਾ ਵੀ ਬੇਇਨਸਾਫੀ ਦੇ ਬਰਾਬਰ ਹੁੰਦਾ, ਲੇਕਿਨ ਫਿਰ ਵੀ ਜਿਹੜੇ ਹੁਣ ਜਿਹੜੇ ਲੋਕੀ ਜਿਹੜੇ ਪੁਲਿਸ ਵਾਲੇ ਜਾਂ ਸਟੇਟ ਦੇ ਜਰੀਏ ਫੇਕ ਐਨਕਾਊਂਟਰ ਦੇ, ਘੱਟੋ ਘੱਟ ਉਹਨਾਂ ਨੂੰ ਪੜਚੋਲ ਕਰਨੀ ਚਾਹੀਦੀ ਹੈ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਕਿਤੇ ਨਾ ਕਿਤੇ ਰੱਬ ਇਨਸਾਫ ਕਰ ਦਿੰਦਾ, ਚਾਹੇ ਦੇਰ ਦੇ ਨਾਲ ਇਨਸਾਫ ਕੀਤਾ ਹੋਵੇ।
ਜੀ।
ਤੇ ਲਾਜ਼ਮੀ ਤੌਰ ਤੇ ਜਿਨ੍ਹਾਂ ਨੇ ਭੁਪਿੰਦਰਜੀਤ SSP ਜਾਂ ਹੋਰ ਲੋਕਾਂ ਨੂੰ ਅੱਜ ਉਮਰ ਕੈਦ ਦੀਆਂ ਸਜ਼ਾਵਾਂ ਦਿੱਤੀਆਂ, ਇਹ ਬਹੁਤ ਵੱਡੇ ਉਹਨਾਂ ਪੁਲਿਸ ਅਫਸਰਾਂ ਵਾਸਤੇ ਵੀ ਇੱਕ ਸਬਕ ਆ ਜਿਹੜੇ ਸਟੇਟ ਦੇ ਦਬਾਅ ਹੇਠ ਜਾਂ ਆਪਣੇ ਮੋਢਿਆਂ ਤੇ ਸਟਾਰ ਲਾਉਣ ਦੇ ਚੱਕਰ ਜਾਂ ਇਨਾਮ ਲਾਉਣ ਹਾਸਲ ਕਰਨ ਦੇ ਚੱਕਰ 'ਚ ਲੋਕਾਂ ਦੇ ਨਜਾਇਜ਼ ਪੁੱਤ ਝੂਠੇ ਮੁਕਾਬਲਿਆਂ 'ਚ ਮਾਰਦੇ ਹੈਗੇ ਨੇ।
ਜੀ।
ਤੇ ਚੰਗੀ ਗੱਲ ਹੈ, ਪਰ ਪੀੜਤ ਪਰਿਵਾਰ ਨੂੰ ਸੰਤੁਸ਼ਟੀ ਹੋਈ ਹੈ, ਪਰ ਤੇਤੀ ਤੇਤੀ ਸਾਲ ਬਾਅਦ ਜਿਹੜਾ ਇਨਸਾਫ ਮਿਲਣਾ ਨਾ, ਇਹ ਆਪ ਹੀ ਅਦਾਲਤਾਂ ਕਹਿੰਦੀਆਂ ਅਕਸਰ ਹੀ ਕਿ ਜਸਟਿਸ ਡਿਲੇ ਜਿਹੜਾ ਵਾ ਉਹ ਜਸਟਿਸ ਡਿਨਾਈ ਦੇ ਬਰਾਬਰ ਹੈਗਾ।
ਜੀ।
ਲੇਕਿਨ ਫਿਲਹਾਲ CBI ਦੀ ਅਦਾਲਤ ਨੇ ਜਿਹੜੀ ਇਹ ਕੇਸ, ਕਿਉਂਕਿ CBI ਕੋਲ ਕੇਸ ਗਏ ਸੀ ਔਰ CBI ਦੇ ਜਿਹੜੇ ਉਹ ਅਫਸਰ ਨੇ ਜਿਨ੍ਹਾਂ ਨੇ ਇਸ ਪੂਰੇ ਕੇਸ ਦੀ ਪੈਰਵਾਈ ਕੀਤੀ ਆ, ਉਹ ਵੀ ਉਹ ਵੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਕੀਤੀ ਹੈਗੀ ਆ, ਕਿਉਂਕਿ ਜੋ ਉਹਨਾਂ ਨੇ ਕੇਸ ਰੱਖਿਆ CBI ਅਦਾਲਤ ਨੇ ਉਹੀ ਕੇਸ ਦੇ ਤਹਿਤ ਆਪਣੀ ਜਿਹੜੀ ਉਹਨਾਂ ਨੇ ਵਿਵੇਕ ਦਾ ਇਸਤੇਮਾਲ ਕਰਦੇ ਹੋਏ ਆ ਜਿਹੜਾ ਫੈਸਲੇ ਦਿੱਤੇ ਹੈਗੇ ਨੇ ਤੇ ਦੋਸ਼ੀਆਂ ਨੂੰ ਸਜ਼ਾ ਮਿਲੀ ਹੈਗੀ ਆ ਤੇ ਪੀੜਤਾਂ ਨੂੰ ਜਿਹੜਾ ਵਾ ਉਹ ਇਨਸਾਫ ਮਿਲਿਆ।
ਜੀ। ਬਹੁਤ ਸ਼ੁਕਰੀਆ ਜੀ।